ਚੰਡੀਗੜ੍ਹ ਨਗਰ ਨਿਗਮ ਦੀ ਹਾਲਤ ਇਸ ਸਮੇਂ ਐਨੀ ਖਰਾਬ ਹੋਈ ਪਈ ਆ ਕਿ ਉਹ ਆਪਣੇ ਕਰਮਚਾਰੀਆਂ ਨੂੰ ਸੈਲਰੀ ਤੱਕ ਨਹੀਂ ਦੇ ਪਾ ਰਿਆ ਮੈਂ ਵਿੱਤੀ ਸਥਿਤੀ ਬਹੁਤ ਜ਼ਿਆਦਾ ਖਰਾਬ ਹੈ ਤੇਹੀ ਸਥਿਤੀ ਵਿੱਚ ਡਵੈਲਪਮੈਂਟ ਦੇ ਕੰਮ ਜਿਹੜੇ ਆ ਪੂਰੀ ਤਰ੍ਹਾਂ ਰੁਕੇ ਹੋਏ ਨੇ ਸੜਕਾਂ ਦੇ ਉੱਤੇ ਖੱਡੇ ਪਏ ਹੋਏ ਨੇ ਹੋਰ ਕਈ ਇਸ਼ੂ ਇਸ ਸਮੇਂ ਜਿਹੜੇ ਆ ਉਹ ਚੰਡੀਗੜ੍ਹ ਕਾਰਪੋਰੇਸ਼ਨ ਨੂੰ ਲੈ ਕੇ ਚੱਲ ਰਹੇ ਆ ਦੂਜੇ ਪਾਸੇ ਕਾਂਗਰਸ ਨੇ ਕਾਂਗਰਸ ਨੇ ਮੰਗ ਕੀਤੀ ਆ ਕਿ ਚੰਡੀਗੜ੍ਹ ਨਗਰ ਨਿਗਮ ਨੂੰ ਲੈ ਕੇ ਪਿਛਲੇ 10 ਸਾਲਾਂ ਦਾ ਜਿਹੜਾ ਖਰਚੇ ਦਾ ਤੇ ਆਮਦਨ ਦਾ ਜਿਹੜਾ ਵਿਵਰ ਹੈ ਉਹ ਵਾਈਟ ਪੇਪਰ ਉਸ ਦਾ ਜਾਰੀ ਕੀਤਾ ਜਾਵੇ ਦੱਸਿਆ ਜਾਵੇ ਕਿ ਚੰਡੀਗੜ੍ਹ ਨਗਰ ਨਿਗਮ ਜਿਹੜਾ ਕਿ ਇੱਕ ਫਾਈਨੈਂਸ਼ੀਅਲੀ ਤੌਰ ਤੇ ਬੜਾ ਮਜ਼ਬੂਤ ਸੀਗਾ ਉਸ ਦੀ ਇਸ ਸਥਿਤੀ ਲਈ ਕੌਣ ਜ਼ਿੰਮੇਵਾਰ ਹੈ ਕਿਸ ਕਰਕੇ ਜਿਹੜੀ ਚੰਡੀਗੜ੍ਹ ਨਗਰ ਨਿਗਮ ਦੀ ਵਿੱਤ ਸਥਿਤੀਆ ਉਹ ਖਰਾਬ ਹੋਈ ਹੈ ਸਾਡੇ ਨਾਲ ਇੱਥੇ ਲੱਕੀ ਸਾਹਿਬ ਹੈ ਲੱਕੀ ਸਾਹਿਬ ਨੂੰ ਦੱਸਦੀ ਹੈ ਚੰਡੀਗੜ੍ਹ ਕਾਂਗਰਸ ਦੇ ਪ੍ਰਦੇਸ਼ਾ ਅਧਿਐਕਸ਼ਾਂ ਉਹਨਾਂ ਨੇ ਇਹ ਮੰਗ ਕੀਤੀ ਆ ਉਹਨਾਂ ਨਾਲ ਗੱਲਬਾਤ ਕਰਦੇ ਆ ਸਰ ਅੱਜ ਤੁਸੀਂ ਮੰਗ ਕੀਤੀ ਆ ਕਿ ਚੰਡੀਗੜ੍ਹ ਨਗਰ ਨਿਗਮ ਦੇ ਸੰਬੰਧ ਵਿੱਚ ਪਿਛਲੇ 10 ਸਾਲਾਂ ਦਾ ਜਿਹੜਾ ਆਏ ਦਾ ਤੇ ਖਰਚੇ ਦਾ ਜਿਹੜਾ ਵਿਵਰਾਂ ਉਹ ਦਿੱਤਾ ਜਾਵੇ ਦ੍ਰਿਸ਼ ਜੀ ਮੈਂ ਤੁਹਾਡੇ ਚੈਨਲ ਨੂੰ ਦੱਸਣਾ ਚਾਹਾਂਗਾ ਕਿ ਨਗਰ ਨਿਗਮ ਦਾ ਗਠਨ 1994 ਚ ਹੋਇਆ ਸੀ ਜੀ ਤੇ 1996 ਚ ਪਹਿਲੀ ਵਾਰੀ ਜਿਹੜੀ ਹੈ ਭਾਜਪਾ ਦੀ ਉਸ ਸਮੇਂ ਕਾਰਪੋਰੇਸ਼ਨ ਬਣੀ ਸੀ ਉਸ ਤੋਂ ਬਾਅਦ 2001 ਦੇ ਵਿੱਚ ਕਾਂਗਰਸ ਦੀ ਕਾਰਪੋਰੇਸ਼ਨ ਬਣ ਗਈ ਫਿਰ ਦੁਬਾਰਾ ਮੇਅਰ ਲਗਾਤਾਰ ਬਣਦੇ ਰਹੇ ਕਾਂਗਰਸ ਦੇ 13-14 ਸਾਲ ਬਣਦੇ ਰਹੇ ਉਸ ਤੋਂ ਬਾਅਦ 2000 ਮੇਰੇ ਖਿਆਲ 16 ਦੇ ਵਿੱਚ ਪਹਿਲੀ ਵਾਰੀ ਭਾਜਪਾ ਦਾ ਮੇਅਰ ਬਣਿਆ ਤਦ ਤੋਂ ਲੈ ਕੇ ਲਗਾਤਾਰ 8 ਵਾਰੀ ਭਾਜਪਾ ਦੇ ਮੇਅਰ ਬਣੇ ਫਿਰ ਇੱਕ ਵਾਰੀ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਐਲਾਈਅੰਸ ਦਾ ਮੇਅਰ ਬਣਿਆ ਔਰ ਇਸ ਵਾਰੀ ਫੇਰ ਭਾਜਪੀ ਦੇ ਮੇਅਰ ਨੇ ਪਿਛਲੇ 10 ਸਾਲਾਂ ਦੇ ਵਿੱਚ ਨਗਰ ਨਿਗਮ ਦੇ ਹਾਲਾਤ ਬਹੁਤ ਖਰਾਬ ਹੋਏ ਨੇ ਮੈਂ ਖੁਦ ਵੀ 2006 ਦੇ ਵਿੱਚ ਡਿਪਟੀ ਮੇਅਰ ਰਿਹਾ ਸਾਨੂੰ ਯਾਦ ਹੈ ਕਿ ਜਦ ਸਾਡੇ ਟਾਈਮ ਕਾਰਪੋਰੇਸ਼ਨ ਹੁੰਦੀ ਸੀ ਸ਼ਹਿਰ ਦੇ ਵਿੱਚ ਇੰਨੇ ਡਿਵੈਲਪਮੈਂਟ ਦੇ ਕੰਮ ਹੁੰਦੇ ਸੀਗੇ ਜਗਾ ਜਗਾ ਗਾਰਡਨ ਬਣਦੇ ਸੀ ਸਟਰੀਟ ਲਾਈਟਸ ਲੱਗ ਰਹੀਆਂ ਸੀਗੀਆਂ ਨਵੇਂ ਡਿਵੈਲਪਮੈਂਟ ਦੇ ਕੰਮ ਹੋ ਰਹੇ ਸੀ ਵਾਸ਼ਰੂਮਸ ਇਹ ਉਹ ਕਈ ਚੀਜ਼ਾਂ ਮਤਲਬ ਲਗਾਤਾਰ ਇੱਕ ਤੋਂ ਬਾਅਦ ਇੱਕ ਪ੍ਰੋਜੈਕਟ ਆ ਰਹੇ ਸੀਗੇ ਔਰ ਉਸ ਦੇ ਬਾਵਜੂਦ ਸਾਡੇ ਕੋਲ 4-500 ਕਰੋੜ ਰੁਪਏ ਜਿਹੜਾ ਹੈਗਾ ਉਹ ਐਫਡੀ ਦੇ ਤੌਰ ਤੇ ਮੌਜੂਦ ਸੀਗਾ ਇਹਨਾਂ ਸਾਰਿਆਂ ਖਰਚਿਆਂ ਦੇ ਬਾਵਜੂਦ ਹੁਣ ਹੋਇਆ ਕੀ ਹੈ ਪਿਛਲੇ 8 ਸਾਲ ਮੇਰਦ ਬੀਜੇਪੀ ਦੇ ਰਹੇ 1 ਸਾਲ ਪਿਛਲਾ ਛੱਡ ਦੋਸਤੋ ਪਹਿਲਾਂ ਦੇ 8 ਸਾਲ ਇੰਨੀ ਜ਼ਿਆਦਾ ਫਿਸਕਲ ਮੀਨਸ ਮੈਨੇਜਮੈਂਟ ਕੀਤੀ ਗਈ ਹੈ ਹੁਣ ਉਹ ਕਿਸ ਤਰੀਕੇ ਨਾਲ ਹੋਈ ਇਹਦਾ ਜਵਾਬ ਲੈਣ ਵਾਸਤੇ ਅਸੀਂ ਅੱਜ ਕਾਂਗਰਸ ਨੇ ਮੰਗ ਕੀਤੀ ਹੈ ਮੈਂ ਖੁਦ ਮੰਗ ਕੀਤੀ ਹੈ ਇਸ ਪ੍ਰੈਜ਼ੀਡੈਂਟ ਕਿ ਇੱਕ ਵਾਈਟ ਪੇਪਰ ਜਿਹੜਾ ਹੈ ਮਿਊਨਿਸਪਲ ਕਾਰਪੋਰੇਸ਼ਨ ਨੂੰ ਜਾਰੀ ਕਰਨਾ ਚਾਹੀਦਾ ਦੱਸਣਾ ਚਾਹੀਦਾ ਹੈ ਕਿ ਜਿਹੜੇ ਖਰਚੇ ਹੋਏ ਨੇ ਉਹ ਕੀ ਹੋਏ ਨੇ ਕਿਹੜੇ ਪ੍ਰੋਜੈਕਟਾਂ 'ਚ ਪੈਸੇ ਲੱਗੇ ਨੇ ਆਮਦਨ ਕਿੰਨੀ ਆਈ ਹੈ ਜੇ ਵਧੀ ਹੈ ਕਿ ਘੱਟੀ ਹੈ ਇਹ ਸਾਰਾ ਬਿਉਰਾ ਲੈ ਕੇ ਜਿਹੜਾ ਹੈਗਾ ਇਹਨਾਂ ਨੂੰ ਕਾਰਪੋਰੇਸ਼ਨ ਦੇ ਸਾਹਮਣੇ ਆਣਾ ਚਾਹੀਦਾ ਤਾਂ ਕਿ ਦੁੱਧ ਦਾ ਦੁੱਧ ਹੋਰ ਪਾਣੀ ਦਾ ਪਾਣੀ ਹੋ ਸਕੇ ਵੀ ਕਿਉਂ ਇਹ ਹਾਲਾਤ ਬਣੇ ਜਿਸ ਵਜ੍ਹਾ ਨਾਲ ਇਹ ਹਾਲਾਤ ਬਣੇ ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਈ ਇਹੋ ਜਿਹੇ ਫਾਲਟੀ ਸਕੀਮਾਂ ਲੈ ਕੇ ਆਏ ਜਿਵੇਂ ਮਨੀ ਮਾਜਰਾ 24 ਇੰਟੂ 7 ਵਾਲਾ ਮਾਮਲਾ ਉਸ ਕਿੰਨਾ ਰੋਲਾ ਪੈ ਰਿਹਾ ਬੀਜਪੀ ਦੇ ਟਾਈਮ ਤੇ ਆਈ ਔਰ ਬੀਜਪੀ ਦੇ ਹੀ ਜਿਹੜੇ ਪਰਦੇਸ਼ ਦੇ ਐਕਸ਼ਨ ਨੇ ਉਹੀ ਮੰਗ ਕਰ ਰਹੇ ਨੇ ਜਾਂਚ ਦੀ ਸੋ ਇਹ ਵੱਡੀ ਗੱਲ ਹੈ ਹੁਣ ਮੈਂ ਪਿਛਲੇ ਦਿਨੋਂ ਦੇਖ ਰਿਹਾ ਸੀ ਇਨਫੋਰਸਮੈਂਟ ਦਾ ਘੁਟਾਲੇ ਦੀ ਗੱਲ ਹੋ ਰਹੀ ਸੀ ਵੀ ਇਨਫੋਰਸਮੈਂਟ ਵਾਲੇ ਪੈਸੇ ਇਕੱਠੇ ਕਰਦੇ ਜੀ ਇਦਾਂ ਹੁੰਦਾ ਸਭ ਕੁਝ ਹੁੰਦਾ ਇੱਕ ਬੇਲਦਾਰ ਨੇ ਆ ਕੇ ਚੈਨਲ ਦੇ ਉੱਪਰ ਬੋਲ ਦਿੱਤਾ ਉਸ ਤੋਂ ਬਾਅਦ ਬੀਜਪੀ ਦੇ ਹੀ ਕਾਉਂਸਲਰ ਨੇ ਉਹ ਆ ਕੇ ਕਹਿੰਦੇ ਆ ਜੀ ਚੰਡੀਗੜ੍ਹ ਚੋਂ 100 ਕਰੋੜ ਰੁਪਏ ਪਹਿਲੀ ਗੱਲ ਤਾਂ ਐਸੇ ਸ਼ਹਿਰ ਚ ਅਗਰ ਕੱਠੋ ਰਹੇ ਤਾਂ ਫਿਰ ਉਹ ਕਿਦੀ ਫੇਲੀਅਰ ਹੈ ਸੈਂਟਰ ਚ ਸਰਕਾਰ ਕਿਦੀ ਹੈ ਮੋਦੀ ਸਾਹਿਬ ਦੀ ਗ੍ਰਹਿ ਮੰਤਰੀ ਕੌਣ ਨੇ ਅਮਿਤ ਸ਼ਾਹ ਜੀ ਐਡਮਿਨਿਸਟ੍ਰੇਸ਼ਨ ਕਿਦੀ ਹੈ ਬੀਜੇਪੀ ਦੀ ਮੇਅਰ ਕਿਹਨਾਂ ਦੇ ਨੇ ਬੀਜੇਪੀ ਦੇ ਅਗਰ ਉਸ ਦੇ ਬਾਵਜੂਦ ਚੰਡੀਗੜ੍ਹ ਦੇ ਵਿੱਚ ਅਗਰ ਕੋਈ ਨਾ ਵੀ ਇਨਫੋਰਸਮੈਂਟ ਸਟਾਫ ਜਾਂ ਹੋਰ ਸਟਾਫ ਉਹ ਸਾਰਿਆਂ ਨੂੰ ਲਪੇਟ ਰਹੇ ਸੀਗੇ ਉਹਦੇ ਵਿੱਚ ਵੀ 100 ਕਰੋੜ ਰੁਪਏ ਇਕੱਠਾ ਹੋ ਰਿਹਾ ਤਾਂ ਬੜੇ ਸ਼ਰਮ ਦੀ ਗੱਲ ਹੈ ਮੈਂ ਸਮਝ ਰਿਹਾ ਕਿਉਂਕਿ ਮੋਦੀ ਸਾਹਿਬ ਨੇ ਤਾਂ ਕਿਹਾ ਸੀ ਨਾ ਖਾਊਂਗਾ ਨਾ ਖਾਣੇ ਦੂੰਗਾ ਤੋ ਮੈਂ ਸਵਾਲ ਭੀਜਪੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਸਵਾਲ ਚੱਕਣ ਨਾਲ ਕੁਝ ਨਹੀਂ ਹੋਣਾ ਜਿਵੇਂ ਤੁਸੀਂ ਸਾਡੇ ਬਾਰੇ ਕਹਿੰਦੇ ਹੋ ਐਮਪੀ ਸਾਹਿਬ ਜਦ ਚੰਡੀਗੜ੍ਹ ਦੇ ਪਾਰਲੀਮੈਂਟ ਦੇ ਵਿੱਚ ਸਵਾਲ ਚੱਕਦੇ ਨੇ ਡਿਫਰੈਂਟ ਡਿਫਰੈਂਟ ਇਸ਼ੂਜ਼ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕਰਦੇ ਨੇ ਯਥਾ ਸਥਿਤੀ ਜਿਹੜੀ ਹੈਗੀ ਹੈ ਜਿਹੜੀ ਸੈਂਟਰ ਦੀ ਪੋਜੀਸ਼ਨਿੰਗ ਹੈ ਉਹ ਸਾਰੀ ਸਵਾਲਾਂ ਦੇ ਜਵਾਬ ਦੇ ਰਾਹੀਂ ਜਤ ਸਾਹਮਣੇ ਆਂਦੀ ਹੈ ਉਸ ਸਮੇਂ ਤਾਂ ਬੀਜਪੀ ਵਾਲੇ ਕਹਿੰਦੇ ਆ ਪ੍ਰਸ਼ਨ ਵੀਰ ਔਰ ਆਪ ਕਹਿੰਦੇ ਜੀ ਦੇਖੋ ਇਹ ਹੋ ਰਿਹਾ ਇਹ ਹੋ ਰਿਹਾ ਤਾਂ ਉਹਨੂੰ ਠੀਕ ਕਿਵੇਂ ਕਰਨਾ ਤੁਹਾਡੀ ਜ਼ਿੰਮੇਵਾਰੀ ਜ਼ਿਆਦਾ ਕਿਉਂਕਿ ਤੁਹਾਡੀ ਕੇਂਦਰ ਦੇ ਵਿੱਚ ਸਰਕਾਰ ਹੈ ਅਗਰ ਕੋਈ ਘਟਾਲਾ ਹੋ ਰਿਹਾ ਹੈ ਜਾਂ ਕੋਈ ਘਟਾਲਾ ਹੋ ਗਿਆ ਤੇ ਉਹਦੇ ਵਿੱਚ ਜਵਾਬ ਕਿਹਨੂੰ ਦੇਣਾ ਹੈ ਰੂਲਿੰਗ ਪਾਰਟੀ ਨੂੰ ਦੇਣਾ ਹੈ ਸਾਡੇ ਦਾ ਇੱਕ ਤੋਂ ਮੈਂਬਰ ਆਫ ਪਾਰਲੀਮੈਂਟ ਹੈ ਮੈਂਬਰ ਆਫ ਪਾਰਲੀਮੈਂਟ ਦਾ ਕੀ ਰੋਲ ਹੈ ਸਵਾਲ ਚੱਕਣਾ ਔਰ ਸਵਾਲ ਦਾ ਜਵਾਬ ਕਿਹਨੇ ਦੇਣਾ ਹੈ ਸਰਕਾਰ ਨੇ ਦੇਣਾ ਹੈ ਮੁੱਦੇ ਚੱਕਣਾ ਮੁੱਦੇ ਸੋਲਵ ਕਿੰਨੇ ਕਰਨੇ ਆ ਸਰਕਾਰ ਨੇ ਕਰਨੇ ਆ ਜੇ ਸਾਡੀ ਸਰਕਾਰ ਹੁੰਦੀ ਤੇ ਅਸੀਂ ਮੁੱਦੇ ਸੋਲਵ ਵੀ ਕਰਦੇ ਪਰੀਦਾ ਮਤਲਬ ਇਹ ਨਹੀਂ ਕਿ ਅਸੀਂ ਪਿੱਛੇ हट ਰਹੇ ਹਾਂ ਅਸੀਂ ਲਗਾਤਾਰ ਲੋਕਾਂ ਲਈ ਸੰਘਰਸ਼ ਕਰ ਰਹੇ ਹਾਂ ਔਰ ਉਸੇ ਸੰਘਰਸ਼ ਦਾ ਹਿੱਸਾ ਹੈ ਕਿ ਅੱਜ ਜਿਸੀ ਵਾਈਟ ਪੇਪਰ ਦੀ ਡਿਮਾਂਡ ਜਿਹੜੀ ਹੈ ਬੀਜਪੀ ਲੈਡ ਜਣੀ ਮਿਊਨਿਸਪਲ ਕਾਰਪੋਰੇਸ਼ਨ ਹੈ ਉਸ ਤੋਂ ਕਰਦੇ ਆ ਤਾਂ ਕਿ ਉਹ ਸਾਫ਼-ਸਾਫ਼ ਲੈ ਕੇ ਆਣ ਵੀ ਅੱਜ ਜਿਹੜੀ ਫਾਈਨੈਂਸ਼ੀਅਲ ਮੈਸ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਚੰਡੀਗੜ੍ਹ ਦੀ ਹੈਗੀ ਹੈ ਅੱਜ ਜਿਹੜਾ ਦਿਵਾਲੀਆ ਮਿਨਿਸਪਲ ਕਾਰਪੋਰੇਸ਼ਨ ਦਾ ਨਿਕਲਿਆ ਹੋਇਆ ਅੱਜ ਜਿਹੜੀਆਂ ਵੀ 3 ਸੜਕਾਂ ਸਾਨੂੰ ਐਡਮਿਨਿਸਟ੍ਰੇਸ਼ਨ ਨੂੰ ਦੇਣ ਦੀ ਲੋੜ ਪੈ ਰਹੀ ਹੈ ਅੱਜ ਜੇ ਸਾਡੇ ਕੋਲ ਸੜਕਾਂ ਬਣਾਉਣ ਦੇ ਪੈਸੇ ਨਹੀਂ ਸਾਡੇ ਕੋਲ ਡਿਵੈਲਪਮੈਂਟ ਦੇ ਪੈਸੇ ਨਹੀਂ ਸਾਡੇ ਕੋਲ ਚੂਲੇ ਠੀਕ ਕਰਨ ਦੇ ਪੈਸੇ ਨਹੀਂ ਸਾਡੇ ਕੋਲ ਪੈਚ ਲਾਉਣ ਤੱਕ ਦੇ ਪੈਸੇ ਨਹੀਂ ਤਾਂ ਫਿਰ ਸਵਾਲ ਤਾਂ ਖੜੇ ਹੋਣਗੇ ਅ ਲਖੀ ਸਾਹਿਬ ਮੈਂ ਸੌਰਵ ਜੋਸ਼ੀ ਜੀ ਜਿਹਦੀ ਤੁਸੀਂ ਗੱਲ ਕੀਤੀ ਹੈ ਮੈਂ ਸੌਰਵ ਜੋਸ਼ੀ ਜਿਹੜੇ ਬੀਜੇਪੀ ਦੇ ਸੀਨੀਅਰ ਲੀਡਰ ਆ ਉਹਨਾਂ ਦੇ ਇੰਟਰਵਿਊ ਕੀਤੀ ਸੀ ਮੇਰੇ ਨਾਲ ਹੀ ਉਹਨਾਂ ਨੇ ਇਹ ਗੱਲ ਮੰਨੀ ਸੀਗੀ ਵੀ 100 ਕਰੋੜ ਰੁਪਿਆ ਜਿੱਦਾਂ ਤੁਸੀਂ ਗੱਲ ਕੀਤੀ ਆ ਸੌਰਵ ਜੋਸ਼ੀ ਜੀ ਨੇ ਕਿਹਾ ਜਿਹੜੇ ਕਿ ਬੀਜੇਪੀ ਦੇ ਸੀਨੀਅਰ ਲੀਡਰ ਆ ਕੌਂਸਲਰ ਵੀ ਹੈ ਗਿਆ ਤੇ ਉਹਨਾਂ ਨੇ ਕਿਹਾ ਉਹਨਾਂ ਦੇ ਫਾਦਰ ਵੀ ਇੱਥੇ ਬੀਜੇਪੀ ਦੇ ਬੜੇ ਸੀਨੀਅਰ ਲੀਡਰ ਰਹੇ ਆ ਵੀ ਚੰਡੀਗੜ੍ਹ ਵਿੱਚ ਸਿਰਫ ਕਾਰਪੋਰੇਸ਼ਨ ਨਹੀਂ ਉਹ ਹੋਰ سارے ਡਿਪਾਰਟਮੈਂਟ ਮਿਲਾ ਕੇ ਲਗਭਗ 100 ਕਰੋੜ ਰੁਪਿਆ ਇਕੱਠਾ ਹੋ ਰਿਹਾ ਔਰ ਇਹ ਗੱਲ ਕਈ ਨੂੰ ਵੀ ਕਈ ਦਿਨ ਹੋ ਗਏ ਪਰ ਹਲੇ ਤੱਕ ਕੋਈ ਐਕਸ਼ਨ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ ਸੀ ਇਟ ਇਜ਼ ਅ ਵੈਰੀ ਵੈਰੀ ਬਿਗ ਸਟੇਟਮੈਂਟ ਬੜੀ ਸੈਂਸੇਸ਼ਨਲ ਸਟੇਟਮੈਂਟ ਹੈ ਮੈਂ ਸੌਰਵ ਜੋਸ਼ੀ ਦੀ ਨੀਅਤ ਜਿੱਤੇ ਕੋਈ ਸਵਾਲ ਨਹੀਂ ਚੱਕ ਰਿਆ ਨਾ ਮੈਂ ਮਲੋਤਰਾ ਸਾਹਿਬ ਦੀ ਨੀਅਤ ਤੇ ਕੋਈ ਸਵਾਲ ਚੱਕ ਰਿਆ ਉਹ ਉਹਨਾਂ ਨੇ ਕੋਈ ਇਹ ਨਹੀਂ ਕਿ ਉਹਨਾਂ ਨੂੰ ਵੀ ਮਹਿਸੂਸ ਹੋਇਆ ਹੋਣਾ ਚਾਹੇ ਉਹ ਰੂਲਿੰਗ ਪਾਰਟੀ ਦੇ ਵਿੱਚ ਨੇ ਉਹਨਾਂ ਨੂੰ ਵੀ ਲੱਗਿਆ ਹੋਣਾ ਕਿ ਇਹ ਕੰਮ ਹੋ ਰਿਹਾ ਹੈ ਜਾਂ ਇਹ ਕੰਮ ਉਹਨਾਂ ਨੂੰ ਨਜ਼ਰ ਆ ਰਿਹਾ ਹੋਣਾ ਹੁੰਦਾ ਹੋਇਆ ਤਾਂ ਉਹਨਾਂ ਨੇ ਸਵਾਲ ਚੱਕੇ ਮੈਂ ਉਹਨਾਂ ਦੇ ਸਵਾਲ ਚੱਕਣ ਤੇ ਸਵਾਲ ਨਹੀਂ ਚੱਕ ਰਿਹਾ ਮੈਂ ਤਾਂ ਇਹ ਕਹਿ ਰਿਹਾ ਕਿ ਜ਼ਿੰਮੇਵਾਰੀ ਕਿਦੀ ਹੈ ਜੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਹੈ ਅਗਰ ਕੋਈ ਇਦਾਂ ਦਾ ਕੰਮ ਹੋ ਰਿਹਾ ਹੈ ਤਾਂ ਫਿਰ ਐਡਮਿਨਿਸਟ੍ਰੇਸ਼ਨ ਨੂੰ ਦੇਖਣਾ ਚਾਹੀਦਾ ਫਿਰ ਮਿਊਨਿਸਪਲ ਕਾਰਪੋਰੇਸ਼ਨ ਦੀ ਅਥਾਰਟिटीज ਨੂੰ ਦੇਖਣਾ ਚਾਹੀਦਾ ਬੀਜੇਪੀ ਦੀ ਸੈਂਟਰਲ ਗਵਰਨਮੈਂਟ ਨੂੰ ਦੇਖਣਾ ਚਾਹੀਦਾ ਬੀਜੇਪੀ ਦੀ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਦੇਖਣਾ ਚਾਹੀਦਾ ਅਗਰ ਇਹਨਾਂ ਨੇ ਸਵਾਲ ਕਰੇ ਕਿ ਇੱਥੇ ਤਾਂ ਉਹਦਾ ਜਵਾਬ ਕਿਨੇ ਦੇਣਾ ਤੁਸੀਂ ਕਹਿ ਰਹੇ ਹੋ ਕੋਈ ਕਾਰਵਾਈ ਨਹੀਂ ਹੋਈ ਇਹ ਸਵਾਲ ਤਾਂ ਉਹਨਾਂ ਨੂੰ ਪੁੱਛਣੇ ਚਾਹੀਦੇ ਵੀ ਅਸੀਂ ਇਹ ਮਸਲੇ ਚੱਕੇ ਸੀ ਹੁਣ 24 ਇ ਦੀਵਾੜੀ ਸਾਹਿਬ ਨੂੰ ਵੀ ਬੁਲਾਇਆ ਗਿਆ ਸੀ ਮੈਨੂੰ ਵੀ ਬੁਲਾਇਆ ਗਿਆ ਸੀ ਅਸੀਂ ਨਹੀਂ ਗਏ ਸਾਨੂੰ ਪਤਾ ਸੀ ਵੀ ਯਾਰ ਉੱਥੇ ਇਹ ਕੰਮ ਕਾਮਯਾਬ ਨਹੀਂ ਹੋਣਾ ਲੋਕਾਂ ਨੂੰ ਵਾਦਾ ਕਰਕੇ ਕਰੋੜਾਂ ਰੁਪਏ ਲਾ ਕੇ ਉੱਥੇ ਗੰਦਾ ਪਾਣੀ ਮਿਲ ਰਿਹਾ ਹੂੰ ਪ੍ਰੋਜੈਕਟ ਦੀ ਕਮੀਆਂ ਸੀਗੀਆਂ ਇਹਨਾਂ ਨੇ ਬੁਲਾ ਕੇ ਹੋਮ ਮਿਨਿਸਟਰ ਸਾਹਿਬ ਨੂੰ ਇਨੌਗੁਰੇਸ਼ਨ ਕਰਤੀ ਅਸੀਂ ਇਹ ਨਹੀਂ ਕਹ ਰਹੇ ਕਿ ਹੋਮ ਮਿਨਿਸਟਰ ਨੇ ਉਹਦੇ ਵਿੱਚ ਕੁਝ ਗਲਤ ਕੀਤਾ ਪਰ ਕਿਤੇ ਨਾ ਕਿਤੇ ਤਾਂ ਕਿਸੇ ਨਾ ਕਿਸੇ ਨੇ ਤਾਂ ਕੁਝ ਨਾ ਕੁਝ ਕਿਸੇ ਜਗ੍ਹਾ ਤੇ ਗਲਤ ਕੀਤਾ ਜਿਸ ਦੀ ਵਜ੍ਹਾ ਨਾਲ ਇਹ ਫਾਲਟੀ ਪ੍ਰੋਜੈਕਟ ਆਇਆ ਕੋਡੋ ਫਾਲਟੀ ਪ੍ਰੋਜੈਕਟਾਂ ਦੀ وجہ ਨਾਲ ਚੰਡੀਗੜ੍ਹ ਦੀ ਇਮੇਜ ਖਰਾਬ ਹੋ ਰਹੀ ਹੈ ਚੰਡੀਗੜ੍ਹ ਦੀ ਕਾਰਪੋਰੇਸ਼ਨ ਦਾ ਪੈਸਾ ਖਰਾਬ ਹੋ ਗਿਆ ਚੰਡੀਗੜ੍ਹ ਦੇ ਟੈਕਸਪੇਅਰ ਦਾ ਹਾਰਡ ਐਂਡ ਮਨੀ ਸੀ ਉਹ ਚਲੇ ਗਿਆ ਸਾਰੇ ਸਵਾਲ ਹੈ ਸਵਾਲ ਕਾਂਗਰਸ ਜਾਂ ਭਾਜਪਾ ਜਾਂ ਕਿਸੇ ਹੋਰ ਪਾਰਟੀ ਦਾ ਨਹੀਂ ਹੈ ਸਵਾਲ ਹੈ ਕਿ ਚੰਡੀਗੜ੍ਹ ਦੇ ਵਿੱਚ ਟਰਾਂਸਪਰੈਂਸੀ ਕਿਵੇਂ ਆਏਗੀ ਕਿਸੇ ਟਰਾਂਸਪਰੈਂਸੀ ਨੂੰ ਇਨਸ਼ੋਰ ਕਰਨ ਵਾਸਤੇ ਅਸੀਂ ਜਿਹੜਾ ਇੱਕ ਵਾਈਟ ਪੇਪਰ ਦੀ ਮੰਗ ਕਰ ਰਹੇ ਹਾਂ ਤਾਂ ਕਿ ਪਤਾ ਤਾਂ ਚੱਲੇ ਲੀਕੇਜ ਕਿੱਥੇ ਹੋਈ ਹੈ ਨੁਕਸਾਨ ਕਿੱਥੇ ਹੋਇਆ ਹੈ ਪੈਸਾ ਕਿੱਥੇ ਗਿਆ ਉਸ ਤੋਂ ਬਾਅਦ ਕੀ ਉਹਦੇ ਵਿੱਚ ਆਪਾਂ ਜਿਹੜੇ ਹੈ ਕੋਰੈਕਟਿਵ ਮੈਜਰਸ ਲੈ ਸਕਦੇ ਹਾਂ ਕਿਵੇਂ ਆਪਾਂ ਸਟੈਪਸ ਲੈ ਕੇ ਇਹਨੂੰ ਠੀਕ ਕਰ ਸਕਦੇ ਹਾਂ ਕਿਉਂਕਿ ਸਾਡੇ ਸਾਰਿਆਂ ਦੀ ਰਿਸਪੌਂਸਿਬਿਲਟੀ ਹੈ ਕੋਈ ਵੀ ਪਾਰਟੀ ਹੋਵੇ ਕਾਂਗਰਸ ਹੋਵੇ ਭਾਜਪਾ ਹੋਵੇ ਕੋਈ ਵੀ ਪਾਰਟੀ ਹੋਵੇ ਸਭ ਦਾ ਫਰਜ਼ੇ ਬਣਦਾ ਔਰ ਸਾਰੇ ਕੋਸ਼ਿਸ਼ ਵੀ ਕਰਦੇ ਆ ਮੈਂ ਇਹ ਨਹੀਂ ਕਹਿੰਦਾ ਵੀ ਚੰਡੀਗੜ੍ਹ ਦੇ ਕੋਈ ਪੋਲਿਟਿਸ਼ੀਅਨਸ ਵਿਚਾਰੇ ਕਿਸੇ ਤਰੀਕੇ ਨਾਲ ਇਨਵੋਲ ਹੋਣੇ ਅਸੀਂ ਲੋਕ ਤਾਂ ਰਾਜਨੀਤਿਕ ਲੋਕ ਜਿਹੜੇ ਆ ਅਸੀਂ ਉਹ ਅਟੈਕ ਦਾ ਕਾਰਨ ਬਣ ਜਾਂਦੇ ਆ ਵੀ ਸਵਾਲ ਸਾਡੇ ਦੇ ਪੁੱਛੇ ਜਾਣੇ ਲੱਗ ਪੈਂਦੇ ਆ ਜਦ ਕਿ ਅਸਲ ਖੇਲ ਜਿਹੜਾ ਤੁਹਾਨੂੰ ਪਤਾ ਪਤਾ ਨਹੀਂ ਕਿੱਥੇ ਹੋ ਰਿਹਾ ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਦੇਖਣ ਵਾਲੀ ਗੱਲ ਹੈ ਮੈਂ ਤਾਂ ਸਿੰਪਲ ਇਹ ਕਹਾਂਗਾ ਕਿ ਸਾਨੂੰ ਸਾਰਿਆਂ ਨੂੰ ਅੱਗੇ ਆ ਕੇ ਕਾਰਪੋਰੇਸ਼ਨ ਦੇ ਵਿੱਚ ਜਿਹੜਿਆ ਹੈਗਾ ਜਿਹੜੀਆਂ ਲੀਕੇਜਸ ਹੈ ਉਹਨਾਂ ਨੂੰ ਪਲੱਗ ਕਰਨ ਦੀ ਲੋੜ ਹੈ ਔਰ ਇੱਕ ਤਾਂ ਕਿ ਹੈਲਦੀ ਕਾਰਪੋਰੇਸ਼ਨ ਬਣੇ ਸਾਡੇ ਦਾ ਐਮਪੀ ਸਾਹਿਬ ਨੇ ਵੀ ਔਰ ਪਾਰਟੀ ਨੇ ਵੀ 5 ਸਾਲ ਦੇ ਮੇਅਰ ਦੀ ਮੰਗ ਕੀਤੀ ਹੈ ਅਸੀਂ ਤਾਂ ਇਹ ਵੀ ਕਿਹਾ ਹੈ ਕਿ ਜਿਹੜੀਆਂ ਪਾਵਰਸ ਹੈਗੀਆਂ ਡਿਪਾਰਟਮੈਂਟਸ ਹੈਗੀਆਂ ਉਹ ਕਾਰਪੋਰੇਸ਼ਨ ਨੂੰ ਮਿਲਣੇ ਚਾਹੀਦੇ ਜੇ ਚੰਡੀਗੜ੍ਹ 'ਚ 5800 ਕਰੋੜ ਰੁਪਏ ਆਂਦਾ ਹੈ ਤਾਂ ਫੇਰ 5-700 ਕਰੋੜ ਰੁਪਏ ਕਿਉਂ ਮਿਲੇ 30% ਜਿਹੜਾ ਦਿੱਲੀ ਫਾਈਨੈਂਸ ਕਮਿਸ਼ਨ ਨੇ ਕਿਹਾ ਹੈ ਵੱਡਾ ਹੱਕ ਕਿਉਂ ਨਾ ਮਿਲੇ ਅਗਰ ਉਹ 15-1600 ਕਰੋੜ ਰੁਪਏ ਸਾਡੇ ਕੋਲ ਆ ਜਾਏਗਾ 1800 ਕਰੋੜ ਰੁਪਏ ਆ ਜਾਏਗਾ ਤਾਂ ਚੰਡੀਗੜ੍ਹ ਦਾ ਕੋਈ ਕੰਮ ਰੁਕੇਗਾ ਹੀ ਨਹੀਂ ਮਿਨਿਸਪਲ ਕਾਰਪੋਰੇਸ਼ਨ ਨੂੰ ਕਿਸੇ ਵੱਲ ਹੱਥ ਫਲਾਉਣ ਦੀ ਲੋੜ ਹੀ ਨਹੀਂ ਪੈਗੀ ਹੁਣ ਵੀ ਜਿਹੜਾ ਪੈਸਾ 125 ਕਰੋੜ ਰੁਪਏ ਆਇਆ ਹੈ ਇਹ ਬਿਜਲੀ ਦੇ ਡਿਵੈਲਪਮੈਂਟ ਵਾਸਤੇ ਇਹ ਪੈਸਾ ਪਾਵਰ ਪਰਚੇਸ ਵਾਸਤੇ ਯੂਜ਼ ਕਰਨਾ ਸੀਗਾ ਪਰ ਹੋਇਆ ਕਿ ਕਿਉਂਕਿ ਪ੍ਰਾਈਵੇਟਾਈਜ਼ ਹੋ ਗਈ ਬਿਜਲੀ ਉਹ ਪੈਸੇ ਦੀ ਹੁਣ ਲੋੜ ਨਹੀਂ ਉਸ ਪੈਸੇ ਨੂੰ ਐਡਮਿਨਿਸਟ੍ਰੇਸ਼ਨ ਨੂੰ ਅਪੀਲ ਕੀਤੀ ਸਾਨੂੰ ਦਿੱਤਾ ਜਾਏ ਉਹਨਾਂ ਨੇ ਅੱਗੇ ਸੈਂਟਰ ਨੂੰ ਦਰਖਾਸਤ ਕੀਤੀ ਉਹਨਾਂ ਨੇ ਕਿਹਾ ਵੀ ਇਹਨੂੰ ਯੂਸਲੈਸ ਕੀਤਾ ਇੱਕ ਮੈਨੂੰ ਪਤਾ ਚੱਲਿਆ ਆਈ ਮੇਬੀ ਰੌਂਗ ਬਟ ਮੇਰੀ ਇਨਫੋਰਮੇਸ਼ਨ ਦੇ ਹਿਸਾਬ ਹੈ ਇੱਕ ਐਸਕ੍ਰੋ ਅਕਾਊਂਟ ਬਣੇਗਾ ਇਹ ਪੈਸੇ ਸਿੱਧਾ ਨਹੀਂ ਕਿ ਕਾਰਪੋਰੇਸ਼ਨ ਨੂੰ ਚਲੇ ਜਾਣਗੇ ਤੇ ਐਸਕ੍ਰੋ ਅਕਾਊਂਟ ਦੇ ਵਿੱਚ ਐਡਮਿਨਿਸਟ੍ਰੇਸ਼ਨ ਤੇ ਕਾਰਪੋਰੇਸ਼ਨ ਦੋਨੋਂ ਹੋਣਗੇ ਉਸ ਪੈਸੇ ਨੂੰ ਉਸ ਤਰੀਕੇ ਨਾਲ ਖਰਚਿਆ ਜਾਏਗਾ ਮੇਰੀ ਸਿਰਫ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਤੋਂ ਤੇ ਮਿਊਨਿਸਪਲ ਕਾਰਪੋਰੇਸ਼ਨ ਤੋਂ ਇਹੋ ਮੰਗ ਹੈਗੀ ਹੈ ਕਿ ਇਹ ਪੈਸਾ ਜਿਹੜਾ ਸਿਰਫ ਵਿਕਾਸ ਦੇ ਕੰਮਾਂ ਤੇ ਖ ਇਹ ਪੈਸਾ ਜਿਹੜੀਆਂ ਪੁਰਾਣੀਆਂ ਦੇਣਦਾਰੀਆਂ ਜਾਂ ਕੋਈ ਹੋਰ ਬਿੱਲ ਪੁਰਾਣੇ ਕਲੀਅਰ ਕਰਨ ਵਾਸਤੇ ਯੂਜ਼ ਨਹੀਂ ਹੋਣਾ ਚਾਹੀਦਾ ਚੰਡੀਗੜ੍ਹ ਦੀਆਂ ਸੜਕਾਂ ਦਾ ਬਹੁਤ ਬੁਰਾ ਹਾਲ ਹੈ ਪਹਿਲਾਂ ਦਾ 23 ਤੁਸੀਂ ਗਲਤ ਦੇਤੀਆਂ ਸੀ ਕੰਡੀਸ਼ਨਲ ਦੇਣਾ ਚਾਹੁੰਦੇ ਸੀ ਚਲੋ ਉਸ ਤੋਂ ਬਾਅਦ ਪੈਸੇ ਆ ਗਏ ਤਾਂ ਉਹਦੇ 'ਚ ਹੁਣ ਫਿਰ 23 ਦੇਣ ਦੀ ਹੁਣ ਕੀ ਲੋੜ ਐ ਪੈਸੇ ਨਾਲ ਬਣਾ ਲਓ 23 ਹਾਲੀਕਾ ਸ਼ੁਰੂਆਤ ਉਲਟਾ ਹੋਣੀ ਚਾਹੀਦੀ ਐ 26 ਤੋਂ ਸ਼ੁਰੂਆਤ ਹੋਣੀ ਚਾਹੀਦੀ ਐ 26 ਜਿਹੜੀ ਐ ਲੋਕਾਂ ਦੇ ਘਰਾਂ ਦੇ ਅੱਗੇ ਦੀ ਸੜਕ ਐ ਪਹਿਲਾਂ 26 ਬਣੇ ਫਿਰ 25 ਬਣੇ ਫਿਰ 24 ਬਣੇ ਫਿਰ ਉਸ ਤੋਂ ਬਾਅਦ 23 ਬਣੇ ਇਸ ਤਰੀਕੇ ਨਾਲ ਮੈਂ ਚਾਹੁੰਦਾ ਕਿ ਹੋਏ ਔਰ ਜਿੰਨੇ ਸ਼ਹਿਰ ਦੇ ਰੁਕੇ ਹੋਏ ਕੰਮ ਨੇ ਜਿਹੜੇ ਪ੍ਰੋਜੈਕਟ ਪਾਸ ਹੋਏ ਹੋਏ ਨੇ ਕਾਉਂਸਲਰਾਂ ਦੇ ਉਹ ਕੰਮ ਵੀ ਹੋਣ ਤਾਂ ਕਿ ਲੋਕਾਂ ਨੂੰ ਰਾਹਤ ਮਿਲੇ ਲੋਕਾਂ ਨੂੰ ਲੱਗੇ ਕਿ ਯਾਰ ਕਾਰਪੋਰੇਸ਼ਨ ਸਾਡਾ ਕੰਮ ਕਰ ਰਹੀ ਹੈ ਲਕੇ ਸਾਹਿਬ ਮੈਨੂੰ ਇੱਕ ਗੱਲ ਸਮਝ ਨਹੀਂ ਆਂਦੀ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੇ ਇੱਕ ਅੰਪਲਾਈਜ਼ ਨੇ ਕੈਮਰੇ ਦੇ ਅੱਗੇ ਇਹ ਚੀਜ਼ ਸਵੀਕਾਰ ਕੀਤੀ ਹੈ ਕਿ ਮੈਂ ਪੈਸੇ ਕਲੈਕਟ ਕਰਕੇ ਇੰਸਪੈਕਟਰਾਂ ਨੂੰ ਦੰਦਾ ਸੀ ਇਹੀ ਕਿ ਇੰਸਪੈਕਟਰ ਪੰਜ ਤੋਂ 4 ਤੋਂ 5 ਲੱਖ ਰੁਪਇਆ ਆਈ ਮਹੀਨੇ ਇਕੱਠੇ ਕਰ ਰਿਆ ਉਸ ਤੋਂ ਬਾਅਦ ਭਾਜਪਾ ਦੇ ਸੀਨੀਅਰ ਲੀਡਰ ਨੇ ਕਿਹਾ ਵੀ ਚੰਡੀਗੜ੍ਹ ਵਿੱਚ 100 ਕਰੋੜ ਰੁਪਇਆ ਇਕੱਠਾ ਹੋ ਰਿਹਾ ਪਰ ਦੋਨੋਂ ਮਾਮਲੇ 'ਚ ਹਲੇ ਤੱਕ ਕੋਈ ਕਾਰਵਾਈ ਜਿਹੜੀ ਹੈ ਨਹੀਂ ਹੋਈ ਸਾਨੂੰ ਕਿੰਨੀ ਉਮੀਦ ਹੈ ਜਿਹੜੀ ਤੁਸੀਂ ਡਿਮਾਂਡ ਕੀਤੀ ਆ ਵੀ ਵਾਈਟ ਪੇਪਰ ਜਿਹੜਾ ਉਹ ਜਾਰੀ ਕੀਤਾ ਜਾਵੇ ਤਾਂ ਕਿ ਇਹ ਪਤਾ ਚੱਲ ਸਕੇ ਵੀ ਗੜਬੜੀ ਕਿੱਥੇ ਹੋਈ ਆ ਪਹਿਲੇ ਤਾਂ ਮੈਂ ਤੁਹਾਨੂੰ ਦੱਸਦਾ ਇਨਫੋਰਸਮੈਂਟ ਵਾਲੇ ਮਾਮਲੇ 'ਚ ਕੱਲੇ ਭਾਜਪਾ ਨਹੀਂ ਬਾਕੀ ਪਾਰਟੀਆਂ ਨੇ ਕਾਸਤੌਰ ਤੇ ਕਾਂਗਰਸ ਨੇ ਹੋਰ ਪਾਰਟੀਆਂ ਨੇ ਵੀ ਸਵਾਲ ਨੂੰ ਚੱਕਿਆ ਸੀਗਾ ਔਰ ਕਿਹਾ ਸੀਗਾ ਕਿ ਇਹਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ ਔਰ ਉਸ ਤੋਂ ਬਾਅਦ ਮੈਨੂੰ ਪਤਾ ਚੱਲਿਆ ਵਿਜੀਲੈਂਸ ਜਾਂਚ ਵੀ ਕੋਈ ਹੋ ਰਹੀ ਹੈ ਔਰ ਅਸੀਂ ਮੈਂ ਵੀ ਕਮਿਸ਼ਨਰ ਨਾਲ ਗੱਲ ਕੀਤੀ ਸੀ ਮੈਂ ਕਿਹਾ ਦੇ ਚ ਇੱਕ ਫੂਲ ਪ੍ਰੂਫ ਜਾਂਚ ਹੋਣੀ ਚਾਹੀਦੀ ਹੈ ਕਿਸੇ ਨੂੰ ਬਖਸ਼ਿਆ ਨਾ ਜਾਏ ਸਿੰਪਲ ਇਹ ਜਿਹੜਾ ਸੱਚ ਹੈ ਸਾਹਮਣੇ ਲੈ ਕੇ ਆਉਣਾ ਚਾਹੀਦਾ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਹੋਣਾ ਚਾਹੀਦਾ ਦੂਸਰੀ ਗੱਲ ਜਿਹੜੀ ਤੁਸੀਂ ਵਾਈਟ ਪੇਪਰ ਦੀ ਗੱਲ ਕਰ ਰਹੇ ਹੋ ਅਸੀਂ ਮੰਗ ਰੱਖੀ ਹੈ ਅਗਰ ਇਮਾਨਦਾਰ ਹੋਣਗੇ ਅਗਰ ਇਹਨਾਂ ਦੀ ਨੀਅਤ ਚ ਖੋਟ ਨਹੀਂ ਹੋਏਗਾ ਤਾਂ ਵਾਈਟ ਪੇਪਰ ਲੈ ਕੇ ਆਣਗੇ ਦੱਸਣਗੇ ਵੀ ਕਿਵੇਂ ਉਹ ਕਹਿੰਦੇ ਨਾ ਕਿ ਕਾਫਲਾ ਕਿਉਂ ਡੁੱਬਾ ਉਹ ਤੋਂ ਪਤਾ ਉਸ ਕਰਕੇ ਉਹ ਮੈਂ ਸਮਝਦਾ ਕਿ ਇਹਨਾਂ ਨੂੰ ਵਾਈਟ ਪੇਪਰ ਲੈ ਕੇ ਆਉਣਾ ਚਾਹੀਦਾ ਇਹ ਸਾਡੀ ਸੋਚ ਕੋਈ ਅਸੀਂ ਕਿਸੇ ਨੂੰ ਪਿੰਡਾਉਨ ਨਹੀਂ ਕਰਨਾ ਚਾਹੁੰਦੇ ਅਸੀਂ ਤਾਂ ਅੱਗੇ ਵਾਸਤੇ ਇੱਕ ਕੀ ਰੋਡ ਮੈਪ ਹੋਣਾ ਚਾਹੀਦਾ ਹੈ ਕਾਰਪੋਰੇਸ਼ਨ ਦਾ ਉਹਨੂੰ ਬਣਾਉਣਾ ਚਾਹੁੰਦੇ ਆ ਜੇ ਤਾਂਕੀ ਪਤਾ ਚੱਲੇ ਜਿਵੇਂ ਮੈਂ ਪਹਿਲੇ ਕਿਆ ਵੀ ਲੀਕੇਜਸ ਕਿੱਥੇ ਸੀ ਕਿੱਥੇ ਅਸੀਂ ਨੁਕਸਾਨ ਵਾਲੇ ਪ੍ਰੋਜੈਕਟ ਕੀਤੇ ਕਿੱਥੇ ਆਪਾਂ ਗਲਤੀ ਕੀਤੀ ਤੇ ਕਿਵੇਂ ਉਹਦਾ ਸੁਧਾਰ ਹੋ ਸਕਦਾ ਚਲੋ ਥੈਂਕ ਯੂ ਥੈਂਕ ਯੂ ਇਸੇ ਐਚਐਸ ਲੱਖੀ ਸਾਹਿਬ ਲੱਖੀ ਸਾਹਿਬ ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ ਹੈਗੇ ਆ ਔਰ ਉਹਨਾਂ ਨੇ ਡਿਮਾਂਡ ਕੀਤੀ ਹੈ ਕਿ ਚੰਡੀਗੜ੍ਹ ਮਿਊਂਸੀਪਲ ਕਾਰਪੋਰੇਸ਼ਨ ਦੀ ਜਿਹੜੀ ਵਿੱਤਿਆਕ ਸਥਿਤੀ ਜਿਹੜੀ ਆ ਇਸ ਸਮੇਂ ਬਹੁਤ ਜ਼ਿਆਦਾ ਖਰਾਬ ਆ ਉਸ ਸੰਬੰਧ ਵਿੱਚ ਵਾਈਟ ਪੇਪਰ ਜਾਰੀ ਕੀਤਾ ਜਾਵੇ ਪਿਛਲੇ 10 ਸਾਲ ਦੀ ਜਿਹੜੀ ਖਰਚੇ ਅਤੇ ਇਨਕਮ ਦਾ ਬਿਉਰਾ ਜਿਹੜਾ ਉਹ ਦਿੱਤਾ ਜਾਵੇ ਔਰ ਵਿੱਤਿਆ ਸਥਿਤੀ ਕਿਉਂ ਖਰਾਬ ਹੋਈ ਆ ਉਹ ਦੱਸੀ ਜਾਵੇ ਪਰ ਦੂਜੇ ਪਾਸੇ ਅਸੀਂ ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਦੀ ਜਿਹੜੇ ਕਾਰਪੋਰੇਸ਼ਨ ਦੀ ਜਿਹੜੀ ਵਿੱਤੀ ਸਥਿਤੀ ਆ ਉਸ ਨੂੰ ਲੈ ਕੇ ਪਹਿਲੇ ਵੀ ਕਈ ਵਾਰੀ ਸਵਾਲ ਖੜੇ ਹੋ ਚੁੱਕੇ ਨੇ ਪਰ ਅਸ ਤੱਕ ਇਸ ਤਰ੍ਹਾਂ ਦਾ ਕੋਈ ਜਵਾਬ ਜਿਹੜਾ ਕਾਰਪੋਰੇਸ਼ਨ ਵੱਲੋਂ ਨਹੀਂ ਆਇਆ ਹੁਣ ਦੇਖਣਾ ਇਹ ਹੈ ਕਿ ਲक्की ਸਾਹਿਬ ਜਾਂ ਕਾਂਗਰਸ ਵੱਲੋਂ ਜਿਹੜੀ ਡਿਮਾਂਡ ਕੀਤੀ ਗਈ ਆ ਉਸ ਡਿਪਾਰਟ ਦੇ ਉੱਤੇ ਕੀ ਕਾਰਵਾਈ ਹੁੰਦੀ ਆ ਕਿ ਲੇਖਾ ਜੋਖਾ ਜਿਹੜਾ ਉਹ ਦਿੱਤਾ ਜਾਏਗਾ ਜਾਂ ਨਹੀਂ ਇਹ ਆਉਣ ਵਾਲਾ ਸਮੇਂ ਦੱਸੇਗਾ ਮੈਂ ਦਿਨੇਸ਼ ਕੋਇਲ ਕੈਮਰਾਮੈਨ ਸੁਮਿਤ ਦੇ ਨਾਲ ਥੈਂਕਸ ਫॉर ਟੂ ਵਿਲੀ ਚੰਡੀਗੜ੍ਹ ਤੋਂ